ਜਿਹੜਾ ਵੀ ਰੰਗਰੂਟ ਨਵੇਂ ਜਿਹੜੇ ਪੁਲਿਸ ਵਿੱਚ ਭਰਤੀ ਹੁੰਦੇ ਨੇ, ਉਹਨਾਂ ਦੀ ਰੰਗਰੂਟੀ ਹੁੰਦੀ ਹੈ। ਉਹਨਾਂ ਦੀ ਰੰਗਰੂਟੀ ਤਾਂ ਪੂਰੀ ਹੋਣੀ ਆ ਜਦੋਂ ਇੱਥੇ ਆਣ ਕੇ ਵਲੰਟੀਅਰ ਕਰਨਗੇ। ਉਹਨਾਂ ਨੇ 7 ਉਹਦੇ ਪੁਆਇੰਟਸ ਰੱਖੇ ਨੇ।
ਹੂੰ।
ਗੁਰੂ ਨਾਨਕ ਦਾ ਲੰਗਰ ਕੀ ਆ, ਗੁਰੂ ਨਾਨਕ ਫੂਡ ਦਾ ਟੂਰ ਕਰਨਾ, ਲੰਗਰ ਦੀ ਪ੍ਰਥਾ ਕੀ ਆ, ਲੰਗਰ ਆਪਾਂ ਕਿਵੇਂ ਸ਼ੇਅਰ ਕਰਦੇ ਆ, ਉਹ ਕਿਵੇਂ ਕਰਦੇ ਆ, ਰਾਈਟ, ਉਹ ਸਾਰਾ ਸਿੱਖਇਜ਼ਮ ਦੀ ਨੌਲੇਜ ਕੀ ਆ, ਉਹ ਸਾਰਾ ਕੁਝ ਅੱਜ ਇਹਨਾਂ ਨੇ ਕਰਨਾ।
ਅੱਛਾ। ਹਾਂ, ਕੀ ਬਾਤ ਹੈ। ਹੂੰ। ਬਿਲਕੁਲ।
ਚਾਰ ਰੰਗਰੂਟ ਜਿਹੜੇ ਆਏ ਆ, ਗੁਰੂ ਨਾਨਕ ਫੂਡ ਬੈਂਕ ਦਾ ਸਰਟੀਫਿਕੇਟ ਦਿੱਤਾ ਜਾਣਾ, ਉਹਦੇ ਨਾਲ ਫਿਰ ਇਹਨਾਂ ਦੀ ਰੰਗਰੂਟੀ ਪੂਰੀ ਹੋਣੀ ਆ।
ਓਕੇ। ਜਿਹੜਾ ਵੀ ਨਵਾਂ ਪੁਲਿਸ ਅਫਸਰ ਡੈਲਟਾ ਪੁਲਿਸ ਦੇ ਵਿੱਚ ਭਰਤੀ ਹੋਊਗਾ, ਉਹਦੇ ਲਈ ਇਹ ਮੈਂਡੇਟਰੀ ਲਾਜ਼ਮੀ ਕਰ ਦਿੱਤਾ ਗਿਆ ਕਿ ਗੁਰੂ ਨਾਨਕ ਫੂਡ ਬੈਂਕ ਆ ਕੇ 4 ਦਿਨ ਵਲੰਟੀਅਰ ਕਰੂਗਾ। ਸੇਵਾ ਚੋਂ ਮਾਣ ਨਿਕਲਿਆ, ਸੇਵਾ ਦੇ ਵਿੱਚ ਅਜਿਹਾ ਮਾਣ ਨਿਕਲਿਆ ਜਿਹੜਾ ਅੱਜ ਤੱਕ ਕਦੀ ਕਿਸੇ ਦੁਨੀਆ ਦੀ ਧਰਤੀ ਤੇ ਨਹੀਂ ਹੋਇਆ, ਕਿ ਜਦੋਂ ਤੱਕ ਤੁਸੀਂ ਗੁਰੂ ਨਾਨਕ ਪਾਤਸ਼ਾਹ ਬਾਰੇ ਜਾਣੋਗੇ ਨਹੀਂ, ਉਹਨਾਂ ਦੇ ਬਾਰੇ ਟੀਚਿੰਗਸ ਬਾਰੇ ਨਹੀਂ ਜਾਣੋਗੇ, ਗੁਰੂ ਨਾਨਕ ਫੂਡ ਬੈਂਕ ਬਾਰੇ ਨਹੀਂ ਜਾਣੋਗੇ, ਦਾ ਟੂਰ ਨਹੀਂ ਕਰੋਗੇ, ਤੁਸੀਂ ਪੁਲਿਸ ਅਫਸਰ ਨਹੀਂ ਬਣ ਸਕਦੇ। ਇਸ ਤੋਂ ਵੱਡਾ ਮਾਣ ਸਾਡੇ ਲਈ ਅੱਜ ਦੇ ਸਮੇਂ ਹੋਰ ਕੀ ਹੋ ਸਕਦਾ ਜੀ?
ਕੀ ਹੋ ਸਕਦਾ, ਕੀ ਹੋ ਸਕਦਾ ਜੀ? ਪੁਲਿਸ ਚੀਫ ਮੈਨੂੰ ਲੱਗਦਾ ਬਈ ਆਪ ਇਸ ਫੂਡ ਬੈਂਕ ਦੇ ਵਿੱਚ ਹਰ ਮਹੀਨੇ ਗੇੜੀ ਲਾ ਦਿੰਦਾ।
ਓਕੇ।
ਫਿਰ ਉਹਨਾਂ ਵੱਲੋਂ ਉਹਦਾ ਕਾਰਨ ਆ ਜੀ, ਉਹ ਇਹਦੇ ਨਾਲ ਰਲ ਕੇ ਕੰਮ ਕਰਨਾ ਚਾਹੁੰਦੇ ਆ।
ਉਹਦਾ ਕਾਰਨ ਕਿਉਂ? ਹੂੰ।
ਜਿਹੜਾ ਸਾਡਾ ਇੱਕ ਮਿਸ਼ਨ ਆ ਕਿ ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਇੱਥੇ ਕੋਈ ਰੰਗ ਦਾ, ਕਿਸੇ ਜਾਤ ਦਾ, ਕਿਸੇ ਧਰਮ ਦਾ ਕੋਈ ਭਿੰਨ ਭੇਦ ਨਹੀਂ। ਸੋ ਇਹ ਸਾਰੇ ਕਾਸੇ ਨੂੰ ਜਦੋਂ ਦੇਖਿਆ ਕਿ ਕਿੰਨੇ ਲੋਕ ਆ ਰਹੇ ਨੇ, ਇਸ ਵੇਲੇ 16,000 ਦੇ ਕਰੀਬ ਫੈਮਿਲੀ ਜਿਹੜੀ ਆ ਉਹ ਸਪੋਰਟ ਲੈ ਰਹੀ।